ਸਮਾਣਾ ਵਿਖੇ ਬੱਸਾਂ ਦੇ ਵਿੱਚ ਲੁੱਟ-ਖੋਹ ਕਰਨ ਵਾਲੀਆਂ ਮਹਿਲਾਵਾਂ ਲਗਾਤਾਰ ਸਰਗਰਮ ਸਨ। ਦੱਸ ਦਈਏ ਕਿ ਬੱਸ ਸਟੈਂਡ ਦੇ ਵਿੱਚ ਰੋਜ਼ਾਨਾ ਜਦੋਂ ਸਵਾਰੀਆਂ ਦੀ ਭੀੜ ਹੁੰਦੀ ਸੀ ਤਾਂ ਉਸ ਮੌਕੇ ਤੇ ਲੁੱਟ-ਖੋਹ ਕਰਨ ਵਾਲੀਆਂ ਮਹਿਲਾਵਾਂ ਜਦੋਂ ਬੱਸ ਦੇ ਵਿੱਚ ਭੀੜ ਜਮ੍ਹਾਂ ਹੁੰਦੀ ਤਾਂ ਕਿਸੇ ਦਾ ਪਰਸ ਜਾਂ ਫਿਰ ਕਿਸੇ ਦਾ ਮੋਬਾਈਲ ਫੋਨ ਚੋਰੀ ਕਰ ਲੈਂਦੀਆਂ ਸਨ ਅਤੇ ਮੋਬਾਈਲ ਚੋਰੀ ਕਰਦੀ ਇੱਕ ਮਹਿਲਾ ਨੂੰ ਅੱਜ ਸ਼ਰੇਆਮ ਲੋਕਾਂ ਦੇ ਵੱਲੋਂ ਕਾਬੂ ਕੀਤਾ ਗਿਆ। ਇਸ ਮੌਕੇ ਤੇ ਚੋਰੀ ਕਰਨ ਵਾਲੀ ਮਹਿਲਾ ਦੀ ਕੁੱਟਮਾਰ ਕਰਕੇ ਮੋਬਾਈਲ ਉਸ ਤੋਂ ਵਾਪਸ ਲਿਆ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਗੋਪਾਲ ਦਾਸ ਨਾਮਕ ਵਿਅਕਤੀ ਨੇ ਆਖਿਆ ਕਿ ਉਹਨਾਂ ਦੀ ਪਤਨੀ ਦਾ ਮੋਬਾਈਲ ਇਸ ਮਹਿਲਾ ਨੇ ਚੋਰੀ ਕੀਤਾ ਸੀ। ਉਹਨਾਂ ਆਖਿਆ ਕਿ ਹਾਲਾਂਕਿ ਇਸ ਸੰਬੰਧੀ ਉਹਨਾਂ ਦੇ ਵੱਲੋਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ ਗਈ।
ਨਾਮ ਗੋਪਾਲ ਅਰੋੜਾ ਜੀ।
ਗੋਪਾਲ ਜੀ, ਤੁਹਾਡੇ ਮਿਸਿਸ ਦਾ ਮੋਬਾਈਲ ਅੱਜ ਚੋਰੀ ਹੋ ਗਿਆ?
ਹਾਂਜੀ, ਉਹ ਬੱਸ ਤੇ ਚੜ੍ਹ ਰਹੇ ਸੀਗੇ, ਰਸ਼ ਸੀਗਾ ਬੱਸ 'ਚ ਤੇ ਇੱਕ ਲੇਡੀਜ਼ ਦੋ ਤਿੰਨ ਸੀਗੇ, ਉਹਨਾਂ ਨੇ ਮੋਬਾਈਲ ਕੱਢ ਲਿਆ। ਘਰ ਦੇ ਮੇਰੇ ਨੇ ਬੈਗ 'ਚ ਹੱਥ ਸੀਗਾ, ਉਹਨੂੰ ਫੜ ਲਿਆ ਜੀ। ਫਿਰ ਅਸੀਂ ਉਹਨਾਂ ਨੂੰ ਅ- ਥੱਪੜ ਵੀ ਮਾਰੇ ਇੱਕ ਦੋ। ਫਿਰ ਉਹਨੂੰ ਪਿਆਰ ਨਾਲ ਆ ਕੇ ਸਮਝਾਇਆ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਦੇ, ਵੀ ਸਾਡਾ ਮੋਬਾਈਲ ਦੇ ਦਿਓ। ਉਹਨੇ ਆਪਣੀ ਨਾਲ ਵਾਲੀ ਨਾਲ ਫੋਨ ਤੇ ਗੱਲ ਕਰੀ, ਉਹ ਕਹਿੰਦੀ ਮੈਂ ਉੱਥੇ ਚੌਂਕੇ ਆਈ ਨਹੀਂ, ਤੁਸੀਂ ਸਾਡੇ ਤੋਂ ਮੋਬਾਈਲ ਲੈ ਲਓ, ਵੀ ਪੁਲਿਸ ਦੀ ਰਿਪੋਰਟ ਨਾ ਲਿਖਾਈਓ ਜੀ। ਅਸੀਂ ਵੀ ਕਿਹਾ ਵੀ ਚੱਲ ਆਪਣਾ ਮੋਬਾਈਲ ਮਿਲ ਗਿਆ, ਅਸੀਂ ਕਿਸੇ ਕਿਸਮ ਦੀ ਨਾ ਕੋਈ ਕਾਰਵਾਈ ਕ- ਕਰੀ ਹੈ ਨਾ ਕਰਾਂਗੇ ਜੀ। ਸਾਡਾ ਮੋਬਾਈਲ ਮਿਲ ਗਿਆ, ਅਸੀਂ ਉਹਨੂੰ ਛੱਡਤਾ ਜੀ।
ਇਹ ਬੱਸ ਸਟੈਂਡ ਰੋਜ਼ਾਨਾ ਹੀ ਐਸੇ ਕੰਮ ਹੋ ਰਹੇ हैं?
ਰੋਜ਼ਾਨਾ ਤਾਂ ਨਹੀਂ ਹੁੰਦਾ, ਹਫਤੇ 'ਚ ਇੱਕ ਦੋ ਵਾਰੀ ਹੋ ਜਾਂਦਾ ਕੰਮ ਜੀ।
ਕੋਈ ਮਤਲਬ ਲੁੱਟ ਖੋਹ ਵੀ ਕਰਦੇ हैं, ਮੋਬਾਈਲ ਚੋਰੀ ਹੁੰਦੇ ਹੈ?
ਹਾਂ ਹਾਂਜੀ ਹਾਂਜੀ, ਵੀ ਜਿਵੇਂ ਰਸ਼ ਹੁੰਦਾ, ਕਿਸੇ ਦਾ ਪਰਸ ਕੱਢ ਲਿਆ, ਕਿਸੇ ਦੀ ਚੈਨ ਕੱਢ ਲਈ।
ਇਹ ਜ਼ਿਆਦਾਤਰ ਲੇਡੀਜ਼ ਕੰਮ ਕਰ ਰਹੀ ਹੈ?
ਹਾਂਜੀ ਹਾਂਜੀ, ਲੇਡੀਜ਼ ਹੀ ਕਰ ਰਹੇ ਨੇ ਕੰਮ ਜੀ। ਆਪਣੀ ਚੀਜ਼ ਮਿਲ ਗਈ, ਆਪਾਂ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਕਹਤਾ ਵੀ ਕੋਈ ਕਾਰਵਾਈ ਨਾ ਕਰੋ, ਵੀ ਆਪਣੀ ਚੀਜ਼ ਮਿਲ ਗਈ ਜੀ।
ਮੋਬਾਈਲ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।